ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਭਰਾਵੋ ਗੱਲਬਾਤ ਕਰਨੀ ਆਪਾਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਬਾਰੇ, ਜੋ ਕਿ ਜਲੰਧਰ ਦੀ ਸੀਟ ਐਮਪੀ ਦੀ ਲੜਨ ਜਾ ਰਹੇ ਨੇਗੇ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਸੀਐਮ ਪੰਜਾਬ। ਜਦੋਂ ਸੀਐਮ ਹੁੰਦੇ ਸੀਗੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਦੋਂ ਉਹਨਾਂ ਨੇ ਬਹੁਤ ਹੀ ਅਨੇਕਾਂ ਕੰਮ ਕੀਤੇ ਨੇ ਕਿ ਸਰਕਾਰ ਕਿਸਾਨਾਂ ਪ੍ਰਤੀ ਵੀ ਉਹ ਖੜੇ ਨੇਗੇ ਤੇ ਮਜ਼ਦੂਰ ਵਰਗ ਲਈ ਵੀ ਉਹ ਖੜੇ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਹੀ ਕੰਮ ਕੀਤੇ ਨੇਗੇ। ਕਿਹੜੇ ਅੱਜ ਕਹਿੰਦੇ ਫਿਰਦੇ ਨੇਗੇ ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਕੇ ਅਸੀਂ ਇੰਨੀਆਂ ਨੌਕਰੀਆਂ ਵੰਡਤੀਆਂ, ਤਰਤਾਲੀ ਹਜ਼ਾਰ ਵੰਡਤੀਆਂ, ਪੈਂਹਠ ਹਜ਼ਾਰ ਵੰਡਤੀਆਂ, ਚੌਂਤੀ ਹਜ਼ਾਰ ਵੰਡਤੀਆਂ, ਹਨਾ। ਉਹ ਸਾਰਿਆਂ ਨੂੰ ਹੀ ਸਰਦਾਰ ਚਰਨਜੀਤ Singh g ਚੰਨੀ ਜੀ ਵੇਲੇ ਅਨਾਉਂਸ ਹੋਇਆ ਹੋਇਆ ਸੀਗਾ ਕਿ ਇੰਨੇ ਆਪ ਆ ਮਹਿਕਮੇ 'ਚ ਬੰਦੇ ਭਰਤੀ ਨੇ ਕਿ ਇੰਨੇ ਆ ਮਹਿਕਮੇ 'ਚ ਬੰਦੇ ਨੇ। ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਆਪਦੇ ਜਦੋਂ ਸੀਐਮ ਦੇ ਅਹੁਦੇ 'ਤੇ ਸੀਗੇ, ਉਦੋਂ ਉਹਨਾਂ ਨੇ ਨਿਯੁ- ਮ- ਦਿੱਤੇ ਹੋਏ ਸੀਗੇ ਉਹਨਾਂ ਨੂੰ ਆਫਰ ਲੈਟਰ, ਕਿਉਂਕਿ ਅੱਜ ਜੋ ਕਿ ਸਰਦਾਰ ਭ- ਭਗਵੰਤ ਸਿੰਘ ਮਾਨ ਜੀ ਕਹਿ ਰਹੇ ਨੇ ਕਿ ਅਸੀਂ ਇੰਨੀਆਂ ਨੌਕਰੀਆਂ ਵੰਡਤੀਆਂ, ਉਹ ਬਿਲਕੁਲ ਹੀ ਕਹਿ ਸਕਦੇ ਹਾਂ ਝੂਠੀਆਂ ਨੇਗੀਆਂ, ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਉਹਨਾਂ ਨੇ ਉਹ ਨੌਕਰੀਆਂ ਦਿੱਤੀਆਂ ਹੋਈਆਂ ਨੇਗੀਆਂ। ਕਿਉਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ, ਜੇ ਤੁਸੀਂ ਅਸੀਂ ਤੁਹਾਨੂੰ ਚਾਹੁੰਦੇ ਹਾਂ ਕਿ ਜੇ ਤੁਸੀਂ ਵੱਡੀ ਲੀਡ ਨਾਲ ਤੁਹਾਨੂੰ ਜਿਤਾਇਆ ਬਾਗਾ, ਬਾਨਵੇਂ ਤੁਹਾਡੇ ਐਮਐਲਏ ਜਿਤਾਏ ਨੇਗੇ, ਇਕੱਲੇ ਇਕੱਲੇ ਐਮਐਲਏ ਨੂੰ ਵੋਟਾਂ ਡਟ ਕੇ ਪਾਈਆਂ ਨੇਗੀਆਂ ਸਾਰੀਆਂ ਪਾਰਟੀਆਂ ਤੋਂ ਵੱਖ ਹੋ ਕੇ, ਕਿਉਂਕਿ ਅਸੀਂ ਬਾਕੀ ਪਾਰਟੀਆਂ ਵੀ ਦੇਖ ਲਈਆਂ ਸੀਗੀਆਂ ਜਦੋਂ ਤੁਹਾਨੂੰ ਵੋਟਾਂ ਪਾਈਆਂ ਨੇ। ਭਗਵੰਤ ਮਾਨ ਜੀ, ਆਪਾਂ ਤੁਹਾਨੂੰ ਵੀ ਬੇਨਤੀ ਕਰ ਰਹੇ ਹਾਂਗੇ, ਕਿਉਂਕਿ ਜਿਹੜੀਆਂ ਤੁਸੀਂ ਇੰਨੀਆਂ ਨੌਕਰੀਆਂ ਵੰਡੀਆਂ ਨੇਗੀਆਂ, ਤੇ ਇੰਨੀਆਂ ਤੁਸੀਂ ਨੌਕਰੀਆਂ ਵੰਡੀਆਂ ਹੁੰਦੀਆਂ, ਕਿਹੜੇ ਗਿਆਰਾਂ ਸੌ ਅਧਿਆਪਕ ਨੇਗੇ ਉਹ ਧਰਨਾ ਕਿਉਂ ਲਾਉਂਦੇ ਤੇ ਉਹ ਟੈਂਕੀ ਤੇ ਕਿਉਂ ਚੜ੍ਹਦੇ? ਕਿਹੜੇ ਪ੍ਰਾਈਵੇਟ ਅਹੁਦੇ ਨੇਗੇ ਉਹ ਕਿਉਂ, ਹਨਾ, ਕਿਹੜੇ ਫੈਕਟਰੀਆਂ ਦੇ ਵਿੱਚ ਮਜ਼ਦੂਰ ਵਰਗ ਲੱਗੇ ਹੋਏ ਨੇਗੇ, ਉਹ ਤੁਹਾਡੀ ਸਰਕਾਰ ਵੇਲੇ ਅੱਠ ਘੰਟੇ ਤੋਂ ਬਾਰਾਂ ਘੰਟੇ ਡਿਊਟੀ ਹੋਈ ਆਗੀ, ਕਿਉਂਕਿ ਉਹ ਕਿਹੜੇ ਚਾਰ ਘੰਟੇ ਪੰਜ ਤੋਂ ਅੱਠ ਤੱਕ ਕਿਹੜੇ ਬਣਦੇ ਆਗੇ ਤਿੰਨ ਘੰਟੇ, ਉਹ ਤਿੰਨ ਘੰਟੇ ਓਵਰ ਟਾਈਮ ਦੇ ਵਿੱਚ ਲੱਗੇ ਜਾਂਦੇ ਹੁੰਦੇ ਸੀਗੇ, ਤੇ ਉਹ ਤੁਸੀਂ ਉਹਨੂੰ ਤੋੜ ਕੇ ਬਾਰਾਂ ਘੰਟੇ ਡਿਊਟੀ ਕੀਤੀ ਹੈਗੀ, ਤੁਹਾਡੀ ਸਰਕਾਰ ਵੇਲੇ ਹੋਈ ਆ ਭਗਵੰਤ ਮਾਨ ਜੀ। ਤੇ ਦੂਜੀ ਗੱਲ ਭਗਵੰਤ ਮਾਨ ਸਾਹਿਬ, ਤੁਸੀਂ ਕਿਹੜੇ ਕਹਿੰਦੇ ਹੋ ਕਿ ਮੁਹੱਲਾ ਕਲੀਨਿਕ ਬਣਾ ਤੇ, ਉਹ ਮੁਹੱਲਾ ਕਲੀਨਿਕ ਦਾ ਫਾਇਦਾ ਕੀ ਆ ਭਗਵੰਤ ਮਾਨ ਸਾਹਿਬ ਜੀ, ਜੇ ਮੁਹੱਲਾ ਕਲੀਨਿਕ ਤੁਸੀਂ ਬਣਾ ਤੇ? ਕਿਉਂਕਿ ਜਿਹੜੇ ਆਪਣੀਆਂ ਡਿਸਪੈਂਸਰੀਆਂ ਨੇਗੀਆਂ, ਡਿਸਪੈਂਸਰੀਆਂ ਦੇ ਵਿੱਚ ਕਿਹੜੇ ਕੱਚੇ ਮੁਲਾਜ਼ਮ ਰੱਖੇ ਹੋਏ ਨੇਗੇ, ਤੁਸੀਂ ਉਹਨਾਂ ਨੂੰ ਪੱਕਾ ਕਰ ਦਿਓ, ਹਨਾ। ਜਾਂ ਕਿਹੜੇ ਆਪਣੇ ਹਸਪਤਾਲਾਂ ਦੇ ਵਿੱਚ ਡਾਕਟਰ ਘੱਟ ਨੇਗੇ ਜਾਂ ਸਟਾਫ ਘੱਟ ਹੈਗਾ, ਤੁਸੀਂ ਉੱਥੇ ਉਹਨਾਂ ਨੂੰ ਵੱਧ ਕਰੋ। ਮੁਹੱਲਾ ਕਲੀਨਿਕਲ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਮੁਹੱਲਾ ਕਲੀਨਿਕ ਵੀ ਤੁਹਾਡਾ ਥੋੜ੍ਹਾ ਟਾਈਮ ਹੀ ਚੱਲਣਾ, ਕਿਉਂਕਿ ਦਵਾਈਆਂ ਤਾਂ ਸੋਤੋਂ ਭਗਵੰਤ ਮਾਨ ਸਾਹਿਬ ਜੀ ਸਰਕਾਰੀ ਹਸਪੀਟਲਾਂ 'ਚ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ, ਹਨਾ। ਤੇ ਇੱਕ ਗੱਲ ਹੋਰ ਭਰਾਵੋ, ਸਰਦਾਰ ਚਰਨਜੀਤ ਸਿੰਘ ਚੰਨੀ ਜਦੋਂ ਸੀ ਐਮ ਸੀਗੇ, ਉਦੋਂ ਉਹਨਾਂ ਨੇ ਅਨੇਕਾਂ ਹੀ ਕੰਮ ਕੀਤੇ, ਮਜ਼ਦੂਰ ਵਰਗ ਲਈ ਕੰਮ ਕੀਤਾ ਵਾਗਾ, ਕਿਸਾਨਾਂ ਪ੍ਰਤੀ ਕੰਮ ਕੀਤਾ ਵਾਗਾ, ਕਿਉਂਕਿ ਕਿਸਾਨਾਂ ਦੇ ਕਿਹੜੇ ਬਿੱਲ ਬਿੱਲ ਸੀਗੇ ਉਦੋਂ, ਤਾਂ ਉਦੋਂ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਸੀਗਾ। ਸਰਦਾਰ ਚਰਨਜੀਤ ਸਿੰਘ ਚੰਨੀ ਜੀ ਚੰਨੀ ਜੀ ਉਹਨਾਂ ਨੂੰ ਰੋਕਿਆ ਸੀਗਾ, ਕਿਸਾਨਾਂ ਨੇ ਕਾਲੀਆਂ ਝੰਡੀਆਂ ਦਿਖਾ ਕੇ ਉਹਨਾਂ ਦਾ ਵਿਰੋਧ ਕਰਕੇ ਰੋਕਿਆ ਸੀਗਾ, ਤੇ ਉੱਥੇ ਹੀ ਉਹਨਾਂ ਨੇ ਖੜੇ ਪੈਰ ਹੀ ਅਠਾਰਾਂ ਉਹਨਾਂ ਦੇ ਸੀਗੇ ਬਈ ਆਪਰੇਸ਼ਨ ਵੀ, ਅਠਾਰਾਂ ਆਪਰੇਸ਼ਨ ਸੀਗੇ, ਉਹਨਾਂ ਵਿੱਚੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਉੱਥੇ ਮੌਕੇ ਤੇ ਹੀ ਬਾਰਾਂ ਆਪਰੇਸ਼ਨਾਂ ਦਾ ਉੱਥੇ ਹੀ ਹੱਲ ਹੱਲ ਕਰਤਾ ਸੀਗਾ। ਜਿੱਥੇ ਸੇਵ ਰਹਿੰਦੇ ਸੀਗੇ, ਉਹ ਕਹਿੰਦੇ ਮੈਂ ਆਪਦੀ ਪਾਰਟੀ ਦੇ ਨਾਲ ਗੱਲਬਾਤ ਕਰਕੇ ਇਹਦਾ ਵੀ ਹੱਲ ਛੇਤੀ ਕਰਾਊਂਗਾ, ਕਿਉਂਕਿ ਉਹ ਮੌਕਾ ਪੰਜਾਬ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਵੇਲੇ ਸਾਂਭਿਆ ਨਹੀਂ ਗਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।